ਛੋਟੇ ਸਾਬਜ਼ਾਦਿਆ ਅਤੇ ਮਤਾ ਗੁਜਰਕੌਰ ਦੀ ਲਾਸਾਨੇ ਸ਼ਹਾਦਤ ਨੂੰ ਸਮਰਪਿਤ ਅਤੇ ਨਾ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨਾਬਾ ਦਾ ਪਿੰਡੇ ਰੋਟੀ ਬਸਤਾ ਇੱਥੋਂ ਦੀ ਸੰਗਤ ਨੇ ਲੰਗਰ ਲਾਇਆ ਗਿਆ ਦੱਸਦੇ ਕਿ ਪਿੰਡ ਦੇ ਛੋਟੇ ਛੋਟੇ ਬੱਚਿਆਂ ਨੂੰ ਸੇਵਾ ਕੀਤੀ ਅਤੇ ਸਵੇਰੇ 4 ਵਜੇ ਤੋਂ ਚਾਹ ਦਾ ਲੰਗਰ ਸ਼ੁਰੂ ਕੀਤਾ ਜਾਂਦਾ ਅਤੇ ਦੋ ਦਿਨ ਪ੍ਰਸ਼ਾਦੇ ਦਾ ਨੂੰ ਵਰਤਾਇਆ ਜਾਂਦਾ ਤੇ ਇਹ ਵੀ ਦੱਸਦੀ ਹੈ ਕਿ ਕਿੰਨਾ ਦਿਨਾਂ ਦੇ ਵਿੱਚ ਪਿੰਡ ਦੀ ਸੰਗਤ ਜ਼ਿਆਦਾ ਲੰਗਰ ਲਗਾਉਂਦੀ ਹੈ ਅਤੇ ਸੇਵਾ ਕਰਦੀ ਹੈ 35 ਸਾਲ ਤੋਂ ਲੰਗਰ ਲਗਾਉਂਦੇ ਆ ਰਹੇ ਆ ਪਿੰਡ ਦੇ ਬਜ਼ੁਰਗਾਂ ਨੇ ਕਿਹਾ ਕਿ ਕਮ ਸਾਟੀ ਬਜ਼ੁਰਗਾਂ ਤੋਂ ਸ਼ੁਰੂ ਹੋਇਆ ਸੀ ਤੇ ਅਸੀਂ ਨੂੰ ਲਗਾਤਾਰ ਜਾਰੀ ਰੱਖਾਂਗੇ ਇਹ ਲੰਗਰ ਤਕਰੀਬਨ ਸਾਨੂੰ 35-40 ਸਾਲ ਹੋ ਗਏ ਪਹਿਲਾਂ ਸਾਡੇ ਬਜ਼ੁਰਗ ਲਾਉਂਦੇ ਸੀ ਫਿਰ ਸਾਡਾ ਪਿੰਡ ਰੂਤੀ ਬਸਤਾ ਸਿੰਘ ਸਾਰਾ ਪਿੰਡ ਨਾਲ ਮਿਲ ਕਰਕੇ ਤਕਰੀਬਨ ਇੱਕ ਪੋਤੋਂ ਪਹਿਲਾਂ ਦੁੱਧ ਦੀ ਗਜਾ ਹੁੰਦੀ ਹੈ ਲਗਾਤਾਰ ਉਹ ਫਿਰ ਅਸੀਂ 3 ਦਿਨ 11-12 ਤੋਂ 13 ਪੋਉ ਨੂੰ ਇਕੱਠਾ ਉਹਨਾਂ ਤੋਂ ਵਾਪਸ ਲੈ ਲੈਂਦੇ ਹਾਂ ਕਣ ਪਚੌਲ ਬਾਲਣ ਇਕੱਠਾ ਹੁੰਦਾ ਹੈ ਬੱਚਿਆਂ ਤੋਂ ਲੈ ਕੇ ਨੌਜਵਾਨ ਬਜ਼ੁਰਗ ਸਾਡੇ ਸਤਿਕਾਰਯੋਗ ਮਾਤਾਵਾਂ ਭੈਣਾਂ ਪ੍ਰਸ਼ਾਦੇ ਦੀ ਬਹੁਤ ਹੀ ਸ਼ਰਧਾ ਭਾਵਨਾ ਨਾਲ ਸੇਵਾ ਕਰਦੇ ਹਨ ਇਹ ਸੇਵਾ ਅਸੀਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਾਰੇ ਪਰਿਵਾਰ ਬਾਬਾ ਅਜੀਤ ਸਿੰਘ ਜੀ ਬਾਬਾ ਜੁਝਾਰ ਸਿੰਘ ਜੀ ਬਾਬਾ ਜੋਰਾਵਰ ਸਿੰਘ ਬਾਬਾ ਫਤੇ ਸਿੰਘ ਚਾਰੋਂ ਸ਼ਹਿਬਜਾਦੇ ਤੇ ਸਤਿਕਾਰਯੋਗ ਮਾਤਾ ਗੁਜਰੀ ਜੀ ਉਹਨਾਂ ਦੀ ਤੇ ਜਾਨ ਤੋਂ ਪਿਆਰੇ ਮਹਾਰਾਜ ਦੇ ਸਿੰਘਾ ਦੀ ਯਾਦ ਨੂੰ ਅਸੀਂ ਤਾਜ਼ਾ ਕਰਦੇ ਹੋਏ ਉਹਨਾਂ ਦੀ ਮਿੱਠੀ ਯਾਦ ਨੂੰ ਤਾਜ਼ਾ ਕਰਦੇ ਇਹ ਲੰਗਰ ਅਸੀਂ ਨਹਿਰ ਤੇ ਲਾ ਰਹੇ ਹਾਂ ਇਹਦੇ ਵਿੱਚ ਅਸੀਂ ਪਹਿਲੇ ਦੋ ਦਿਨ ਚਾਹ ਬਿਸਕੁਟ ਤੇ ਬਰੈਡ ਆਦਿ ਵਰਤੌਂਦੇ ਹਾਂ ਫਿਰ ਜੋ ਗੁਰੂ ਦੀ ਮਰਿਆਦਾ ਲੰਗਰ ਵਿੱਚ ਆਉਂਦੀ ਹੈ ਪ੍ਰਸ਼ਾਦ ਖੀਰ ਤੇ ਪ੍ਰਸ਼ਾਦ ਦੇ ਸਬਜ਼ੀ ਇਹ ਬਹੁਤ ਹੀ ਪਹਿਲਾਂ ਅਸੀਂ ਰਸਤ ਪਾਣੀ ਇਕੱਠੀ ਕਰਦੇ ਹਾਂ ਫਿਰ ਬਹੁਤ ਹੀ ਸ਼ਰਧਾ ਤੇ ਭਾਵਨਾ ਨਾਲ ਸਾਰਾ ਨਗਰ ਇੱਕਜੁੱਟ ਹੋ ਕੇ ਪਿਆਰ ਤੇ ਸਤਕਾਰ ਨਾਲ ਇਹਦਾ ਵਰਤਾਰਾ ਕਰਦਾ ਹੈ ਤਾਂ ਜੋ ਸਾਡੇ ਸਾਰੇ ਨਗਰ ਦੀ ਹਾਜ਼ਰੀ ਦਸਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਲੱਗ ਜਾਵੇ ਸਾਡੇ ਨਗਰ ਨੂੰ ਮਹਾਰਾਜ ਸਦਾ ਹੀ ਚੜ੍ਹਦੀਆਂ ਕਲਾ ਵਾਲਾ ਜੀਵਨ ਬਾਣੀ ਤੇ ਬਾਣੇ ਦੇ ਧਾਰਨੀ ਬਣਾ ਕੇ ਰੱਖਣ ਨਾਮ ਸਿਮਰਨ ਦੀ ਦਾਤ ਕਿਸੇ ਨੂੰ ਵੀ ਮਹਾਰਾਜ ਔਖੀ ਕੜੀ ਨਾ ਦੇਖਣ ਦੀ ਆਪਣਾ ਵਿਰਤ ਸਮਾਲੇ ਹੱਥ ਦੇ ਰਾਖੇ ਆਪਣੇ ਕੋ ਸਾਹ ਸਾਹ ਸ੍ਰੀ ਸਪਤ ਪਾਲੇ ਸਤਿ ਸ੍ਰੀ ਅਕਾਲ ਸਾਰੇ ਨਗਰ ਕੋਟ ਕੋਟ ਉਹਨਾਂ ਦੇ ਚਰਨਾਂ ਵਿੱਚ ਨਮਨ ਕਰਦੇ ਹਾਂ ਸਾਡੇ ਸਾਰੇ ਨਗਰ ਦੀ ਹਾਜ਼ਰੀ ਮਹਾਰਾਜ ਆਪਣੇ ਚਰਨਾਂ ਵਿੱਚ ਲੈ ਲੈਣ ਲਾ ਲੈਣ ਦੇਸ਼ ਵਿਦੇਸ਼ ਸਾਡੇ ਬੱਚਿਆਂ ਨੂੰ ਮਹਾਰਾਜ ਚੜ੍ਹਦੀਆਂ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨਾ ਇਹੋ ਸਾਡੀ ਬੇਨਤੀ ਗੁਰੂ ਚਰਨਾਂ ਵਿੱਚ ਹੈ ਇੰਨੀਆਂ ਕ ਬੇਨਤੀਆਂ ਪ੍ਰਵਾਨ ਬੁਲਾਈਏ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਆਪਣਾ ਨਗਰ ਰੋਟੀ ਵਸਤਾ ਵੱਲੋਂ ਸਹਿਬ ਜੀ ਆਜੰਦੀ ਯਾਦ ਵਿੱਚ ਪਿਛਲੇ ਲੰਬੇ ਸਮੇਂ ਤੋਂ ਲੰਗਰ ਲਗਾਏ ਜਾਂਦੇ ਨੇ ਕੀ ਕਹਿਣਾ ਚਾਹੁੰਦੇ हां जी 30 35 ਸਾਲ ਹੋ ਗਏ ਸਾਨੂੰ ਤੇ ਅਸੀਂ ਬਹੁਤ ਜ਼ਰਾ ਤੋਂ ਲਾ ਰਹੇ ਜੀ ਪਹਿਲਾਂ ਸਾਡੇ ਬਜ਼ੁਰਗ ਲਾਉਂਦੇ ਤੇ ਹੁਣ ਸਾਡੀ ਨਵੀਂ ਪੀੜੀ ਲਾ ਰਹੀ ਹੈ ਜੀ ਵਧੀਆ ਲੰਗਰ ਚੱਲਦਾ ਜੀ ਸਾਰਾ ਪਿੰਡੇ ਇੱਕੀ ਨਾਲ ਕੰਮ ਕਰਦਾ ਜੀ ਜਿਵੇਂ ਮੈਂ ਪਿੰਡ ਵੀ ਦੇਖ ਕੇ ਆਇਆ ਮਾਈਆਂ ਬਹੁਤ ਜ਼ੋਰ ਸ਼ੋਰ ਨਾਲ ਪ੍ਰਸ਼ਾਦੇ ਲਾ ਰਹੀਆਂ ਨੇ ਲਗਾਤਾਰ ਸੇਵਾ ਕਰ ਰਹੀਆਂ ਨੇ ਤੇ ਭਾਈਆਂ ਦਾ ਵੀ ਬਹੁਤ ਜ਼ੋਰ ਸ਼ੋਰ ਨਾਲ ਚਾਰ ਦਿਨ ਸੇਵਾ ਕੀਤੀ ਜਾਂਦੀ ਹੈ ਕਿਵੇਂ ਦੇਖਦੇ ਹਾਂ हां जी ਮਾਈਆਂ ਦਾ ਵੀ ਬਹੁਤ ਯੋਗਦਾਨ ਹੈ ਤੇ ਭਾਈਆਂ ਦਾ ਵੀ ਬਹੁਤ ਯੋਗਦਾਨ ਇਹਦੇ ਵਿੱਚ ਕਿਹੜੇ ਕਿਹੜੇ ਪ੍ਰਸ਼ਾਦੇ ਦੀ ਸੇਵਾ ਹੁੰਦੀ ਜੀ ਕਿਵੇਂ ਪ੍ਰਸ਼ਾਦ ਜੀ ਮਤਲਬ ਰੋਟੀ ਦਾਲ ਰੋਟੀ ਦਾ ਜਿਵੇਂ ਕਿ ਕਿਹਾ ਗਿਆ ਵੀ ਸਾਦੇ ਲੰਗਰ ਜੀ ਉਹਦੇ ਬਾਰੇ ਕੀ ਕਹਿਣਾ ਹੈ ਹਾਂ ਜੀ ਸਾਦਾ ਲੰਗਰ ਚੱਲ ਜਿਹੜੇ ਨੌਜਵਾਨ ਪੀੜ੍ਹੀ ਨੂੰ ਕੁਝ ਕਹਿਣਾ ਚਾਹੁੰਦੇ ਜੋ ਨਸ਼ੇ ਕੰਦੀ ਨੂੰ ਚਾ ਰਹੀ ਹੈ ਉਹ ਤਾਂ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਮਾੜੀ ਗੱਲ ਹੈ ਵੀ ਇਹ ਕੀ ਤੋਂ ਬਚ ਕੇ ਰਹਿਣ ਅਸੀਂ ਹੀ ਦੁਆ ਕਰਦੇ ਹਾਂ ਲੰਗਰ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ ਇਹ ਆਪਣਾ ਰਿਮੈਂਸਪੰਡ ਨਹਿਰ ਦੇ ਲੰਗਰ ਚੱਲ ਰਹੀ ਪੰਡੂਤੀ ਵਾਸਤਾ ਵੱਲੋਂ ਆਪਣੇ ਆਪਣੇ 30 35 ਸਾਲ ਹੋ ਗਏ ਜੀ ਹੁਣੇ ਦਾਦੇ ਪਰਦਾਦੇ ਤੋਂ ਚੱਲਦਾ ਆ ਰਿਹਾ ਲੰਗਰ ਜੀ ਐਕਨੇ ਨੌਜਵਾਨ ਸਾਰੇ ਆਪਣੀ ਸੇਵਾ ਨਿਭਾ ਰਹੇ ਨੇ ਇਗਾहां ਜੋ ਨੌਜਵਾਨ ਨਸ਼ੇ ਕਰ ਰਹੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਕਹਿੰਦੇ ਕਿ ਤੁਸੀਂ ਛੱਡੋ ਗੁਰੂ ਦੇ ਲੜ ਲੱਗੋ ਠੀਕ ਨਹੀਂ ਵਧੀਆ ਉਹਦੇ ਪੰਥ ਕੰਮ ਬਾਰੇ ਸੋਚੋ ਜੀ ਸਾਡੇ ਇੱਥੇ ਸਵੇਰ ਤੋਂ ਸ਼ਾਮ ਤੱਕ ਚਾਰ ਦੇ ਲੰਗਰ ਚੱਲਦੇ ਜੀ ਦੋ ਦਿਨ ਚਾਹ ਬ੍ਰੈਡ ਤੇ ਦੋਦਰ ਲੰਗਰ ਚੱਲਦਾ ਹੈ ਸਬਜੀ ਰੋਟੀ ਵੀਰ ਭਾਈ ਨੇ ਜਿਹੜੇ ਉਹ ਨਹਿਰ ਤੇ ਲੰਗਰ ਉਹ ਕਰਦੇ ਨੇ ਸੇਵਾ ਕਰਦੇ ਨੇ ਬੀਬੀਆਂ ਇੱਥੇ ਕਰਦੀਆਂ ਜਿਹੜੇ ਗੁਰਦਾਰਾ ਸਾਹਿਬ ਬਹੁਤ ਜ਼ਿਆਦਾ ਉਤਸ਼ਾਹ ਇਹਨਾਂ ਨੂੰ ਸਾਰੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੰਗਰ ਚੱਲਦਾ ਹੈ ਇਹ ਮਾਈਆਂ ਦਾ ਵੀ ਬਹੁਤ ਵੱਡਾ ਪ੍ਰਾਲਾਹ ਜੀ ਜੋ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਨੇ ਹਾਂਜੀ ਹਾਂ ਬਹੁਤ ਜ਼ਿਆਦਾ ਜੀ ਸਾਰਿਆਂ ਨੂੰ ਬਹੁਤ ਉਹ ਰਹਿਦਾ ਵੀ ਅਸੀਂ ਸੇਵਾ ਕਰਨੀ ਜਾ ਕੇ ਹਾਂ ਇੱਕ ਨਾ ਤੁਸੀਂ ਜੋ ਨਵੀਂ ਪੀੜ੍ਹੀ ਹੈ ਉਹਨਾਂ ਨੂੰ ਕੁਝ ਦੱਸੋ ਜੀ ਵੀ ਨਸ਼ਿਆਂ ਬਾਰੇ ਕੁਛ ਮੜਾ ਜਾਣਕਾਰੀ ਹਾਂ ਜੀ ਹਾਂ ਨਸ਼ਿਆਂ ਨੂੰ ਤਾਂ ਹੀ ਉਹ ਕਰ ਸਕਦੇ ਆਂ ਕਿ ਆਪਾਂ ਦੂਰ ਜੇ ਆਪਾਂ ਬੱਚਿਆਂ ਨੂੰ ਇਸ ਪਾਸੇ ਲਾਵਾਂਗੇ ਸਿੱਖੀ ਨਾਲ ਜੋੜਾਂਗੇ ਹਾਂਜੀ ਅੱਜ ਅਸੀਂ ਸ਼ਹੀਦੀ ਦਿਨ ਮਨਾ ਰਹੇ ਹਾਂ ਹਾਂਜੀ ਤੇ ਅਸੀਂ ਸਾਰਾ ਪਿੰਡ ਰਲ ਮਿਲ ਕੇ ਸੇਵਾ ਕਰ ਰਿਹਾ ਹੈ ਠੀਕ ਹੈ ਸਾਤੀ ਜਨਾਨੀਆਂ ਇੱਥੇ ਸੇਵਾ ਕਰ ਰਹੀਆਂ ਤੇ ਨਹਿਰ ਤੇ ਲੰਗਰ ਚੱਲ ਰਿਹਾ ਹੈ ਕਿੰਨੇ ਕ ਸਾਲ ਹੋ ਗਏ ਜੀ ਆਪਣੇ ਨਗਰ ਪਿੰਡ ਰੋਟੀ ਵਸਤਾ ਵੱਲੋਂ ਜੋ ਲਗਾਤਾਰ ਲੰਗਰ ਲਗਾਏ ਜਾ ਰਹੇ ਨੇ ਜੀ ਬਹੁਤ ਸਾਲ ਹੋ ਗਏ ਹੁਣ ਤਾਂ ਜਿਆਦਾ ਤੇ ਜਿਆਦਾ ਸੰਗਤ ਟੁੱਟ ਰਹੀ ਹੈ ਬਹੁਤ ਜਿਆਦਾ ਜੀ ਹਾਂਜੀ ਇਹ ਲੰਗਰ ਬਾਰੇ ਕੀ ਕਹਿਣਾ ਚਾਹੁੰਣਾ ਜੀ ਤੁਸੀਂ ਲੰਗਰ ਬਾਰੇ ਤਾਂ ਇਹੀ ਹੈ ਜੀ ਸਾਡੀ ਸੇਵਾ ਚੱਲਦੀ ਹੈ ਜੀ ਬਹੁਤ ਵਧੀਆ ਆਏ ਸਾਲ ਲਾਉਂਦੇ ਆ ਜੀ ਰੋਟੀ ਖੀਂਦੇ ਸਾਡੇ ਤੇ ਔਰ ਸਾਰਾ ਠੀਕ ਹੈ ਜੀ ਬਾਕੀ ਲੰਗਰ ਉੱਥੇ ਚੱਲਦਾ ਜੀ ਆਪਣੇ ਮਹਿਤ ਹੈ ਅਸੀਂ ਬੱਚਿਆਂ ਨਾਲ ਮਿਲ ਕੇ ਵੀ ਜੋੜਨਾ ਚਾਹੁੰਦੇ ਹਾਂ ਸਾਰੇ ਸੇਵਾ ਚ ਇੱਛਾ ਪਾਉਣੀ ਹੈ ਸਾਰੇ ਪ੍ਰਾਲ ਮਿਲ ਕੇ ਸੇਵਾ ਕਰੋਗੇ ਇਹ ਮਾਈਆਂ ਦਾ ਬਹੁਤ ਵੱਡਾ ਪ੍ਰਾਲ ਹੈ ਜੀ ਜੋ ਇੱਥੇ ਸੇਵਾ ਕੀਤੀ ਜਾਂਦੀ ਹੈ ਜੀ ਲਗਾਤਾਰ ਮਾਈਆਂ ਤਾਂ ਬਹੁਤ ਵੱਡੀਆਂ ਨੇ ਇੱਕ ਦੂਏ ਕੋ ਚੜ ਕੇ ਆਉਂਦੇ ਨੇ ਸੇਵਾ ਕਰਨ ਦੀ ਹਰ ਰੋਜ਼ ਸੇਵਾ ਕਰਦੇ ਨੇ ਇਹ ਕਿੰਨੇ ਦਿਨ ਚੱਲਣਾਂ ਜੀ ਲੰਗਰ ਹੋਰ ਤੇ 2 ਦਿਨ ਹੋਰ ਚੱਲੂਗਾ ਜੀ ਤੇ 28 ਤਰੀਕ ਨੂੰ ਸਮਾਪਤੀ ਹੋ ਜਾਨੂੰਗੀ